ਸੂਟ ਦੋ ਪਿੰਡਾਂ ਅ, ਸੂਟਾਂ ਦੀਆਂ ਨੇ, ਉਨਾਹਠ ਮਣ ਕਣਕ ਹੋ ਚੁੱਕੀ ਹੈ। ਲਗਭਗ ਇਸ ਟਾਈਮ ਸਤਾਹਠ ਅਠਾਹਠ ਹਜ਼ਾਰ ਰੁਪਈਆ ਇਕੱਠਾ ਹੋ ਚੁੱਕਿਆ ਹੈ।
ਵੀ ਇਹ ਜੀ ਪੰਜਾਬ ਆ ਜਿਹੜਾ ਨਸ਼ੇੜੀਆਂ ਦਾ ਪੰਜਾਬ ਰਹਿ ਗਿਆ। ਇੱਥੇ ਜਿਹੜੇ ਸਾਡੇ ਨੌਜਵਾਨ ਵੀਰ ਆ, ਉਹਨਾਂ ਨੂੰ ਮੰਡੀਰ ਕਹਿ ਕੇ ਤਰ੍ਹਾਂ ਤਰ੍ਹਾਂ ਦੇ ਨਾਮਾਂ ਨਾਲ ਬਦਨਾਮ ਵੀ ਕਰਿਆ ਜਾਂਦਾ ਹੈ।
ਤੇ ਬੀਜ ਵੀ ਦੇਵਾਂਗੇ, ਡੀਏਪੀ ਯੂਰੀਆ ਵੀ ਦੇਵਾਂਗੇ।
ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਦਿਨੀ ਪੰਜਾਬ ਦੇ ਵਿੱਚ ਹੜ੍ਹ ਆਉਂਦਾ ਤੇ ਹੜ੍ਹਾਂ ਦੇ ਕਾਰਨ ਕਾਫੀ ਤਬਾਹੀ ਆ ਜਾਂਦੀ ਹੈ, ਜਿਹਦੇ ਵਿੱਚ ਪੰਜਾਬ ਦੇ ਛੇ ਤੋਂ ਸੱਤ ਜ਼ਿਲ੍ਹਿਆਂ ਦੇ ਵਿੱਚ ਜਾਨੀ ਮਾਲੀ ਫਸਲਾਂ ਦਾ ਕਾਫੀ ਨੁਕਸਾਨ ਹੋ ਜਾਂਦਾ ਹੈ। ਲੱਖਾਂ ਏਕੜ ਖੜੀਆਂ ਫਸਲਾਂ ਤਬਾਹ ਹੋ ਜਾਂਦੀਆਂ, ਪਸ਼ੂਆਂ ਦਾ ਨੁਕਸਾਨ ਹੋ ਜਾਂਦਾ ਹੈ ਤੇ ਘਰਾਂ ਦੇ ਘਰ ਆ ਜਿਹੜੇ ਉਹ ਡਿੱਗ ਪੈਂਦੇ ਆ, ਜਿਹਦੇ ਲਈ ਪੂਰਾ ਪੰਜਾਬ ਖੜਦਾ ਉਹਨਾਂ ਦੇ ਨਾਲ ਤੇ ਪੂਰਾ ਪੰਜਾਬ ਮਦਦ ਕਰਦਾ ਹੈ। ਬਾਬੇ ਨਾਨਕ ਦੇ ਫਲਸਫੇ ਤੇ ਚੱਲਦਾ ਹੋਇਆ ਪੂਰਾ ਪੰਜਾਬ ਆ ਜਿਹੜਾ ਉਹ ਆਪਣੇ ਦਸਵੰਧ ਕੱਢ ਕੇ ਤੇ ਪੂਰੇ ਉਹਨਾਂ ਲੋਕਾਂ ਦੀ ਮਦਦ ਕਰਦਾ ਜਿਨ੍ਹਾਂ ਦੇ ਪੀੜਤ ਹੈ, ਜਿਨ੍ਹਾਂ ਦੇ ਘਰ ਡਿੱਗ ਪਏ ਆ ਜਾਂ ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋ ਚੁੱਕੀਆਂ। ਇਸੇ ਦੇ ਤਹਿਤ ਨਗਰ ਭੂੰਦੜ ਬੜਾ ਦਾਨੀ ਨਗਰ ਹੈ ਇਹ, ਬਠਿੰਡੇ ਜ਼ਿਲ੍ਹੇ ਦਾ ਪਿੰਡ ਭੂੰਦੜ ਮੰਨਿਆ ਗਿਆ ਵੀ ਬੜਾ ਸਭ ਤੋਂ ਦਾਨੀ ਨਗਰ ਹੈ ਨੇੜੇ ਦੇ ਨਗਰਾਂ ਦੇ ਵਿੱਚੋਂ। ਉਸ ਨਗਰ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਇੱਕ ਉਪਰਾਲਾ ਕੀਤਾ ਜਾਂਦਾ ਹੈ ਕਿ ਉਹਨਾਂ ਲੋਕਾਂ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਇਸ ਤੋਂ ਬਾਅਦ ਆਉਣਗੀਆਂ, ਉਹਦੇ ਲਈ ਅਸੀਂ ਕੁਛ ਤਿੰਦ ਫੁੱਲ ਜਿਹੜਾ ਇਕੱਠਾ ਕਰ ਲਈਏ, ਜਿਹਦੇ ਤਹਿਤ ਪਿੰਡ ਦੇ ਵਿੱਚੋਂ ਲੀੜਾ ਕੱਪੜਾ ਇਕੱਠਾ ਕਰਿਆ ਜਾਂਦਾ, ਨਗਦ ਰਾਸ਼ੀ ਇਕੱਠੀ ਕਰੀ ਜਾਂਦੀ ਹੈ ਕਣਕ ਦੇ ਬੀਜ ਲਈ, ਕਿਉਂਕਿ ਮੁੱਖ ਸਮੱਸਿਆ ਉਹਨਾਂ ਨੂੰ ਇਸ ਤੋਂ ਬਾਅਦ ਆਊਗੀ। ਇੱਕ ਫਸਲ ਤਬਾਹ ਹੋ ਗਈ, ਅਗਲੀ ਫਸਲ ਬੀਜਣ ਲਈ ਕੁਛ ਕੋਲੇ ਵੀ ਨਹੀਂ ਬਚਿਆ। ਤਾਂ ਕਣਕ ਦਾ ਬੀਜ ਤੇ ਹੋਰ ਖਾਦ ਸਮੱਗਰੀ ਵਗੈਰਾ ਲਈ ਪੈਸਾ ਇਕੱਠਾ ਕਰਿਆ ਜਾਂਦਾ ਹੈ। ਪੂਰਾ ਨਗਰ ਵਧਾਈ ਦਾ ਪਾਤਰ ਹੈ ਜਿਹਨੇ ਵੱਧ ਚੜ੍ਹ ਕੇ ਇਸ ਲੰਗਰ ਦੇ ਵਿੱਚ, ਇਸ ਜੱਗ ਦੇ ਵਿੱਚ ਹਿੱਸਾ ਪਾਇਆ। ਸਾਡੇ ਨਾਲ ਗੁਰਦੁਆਰਾ ਦੇ ਪ੍ਰਧਾਨ ਜੀ, ਗੁਰਦੁਆਰਾ ਦੇ ਪਾਠੀ ਸਾਹਿਬਾਨ ਤੇ ਪਿੰਡ ਦੇ ਯੂਨੀਅਨ ਦੇ ਨੁਮਾਇੰਦੇ ਸ਼ਾਮਲ ਹੈ। ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਹੋਰ ਕੀ ਉਹ ਸੁਨੇਹਾ ਦੇਣਾ ਚਾਹੁੰਦੇ ਆ ਹੋਰ ਪਿੰਡਾਂ ਨੂੰ, ਤਾਂ ਕਿ ਉਹਨਾਂ ਲੋਕਾਂ ਦੀ ਮਦਦ ਕਰੀ ਜਾਵੇ, ਕਿਉਂਕਿ ਉਹ ਆਪਣੇ ਭੈਣ ਭਾਈ ਨੇ ਤੇ ਸਾਨੂੰ ਤਾਂ ਬਾਬੇ ਨਾਨਕ ਨੇ ਸਿੱਖਿਆ ਹੀ ਇਹ ਦਿੱਤੀ ਹੈ ਕਿ ਆਪਦੀ ਰੋਟੀ ਦੇ ਵਿੱਚੋਂ ਵੀ ਬੁਰਕੀ ਆਪਾਂ ਕਿਸੇ ਨੂੰ ਦੇ ਦਿੰਦੇ ਹਾਂ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਡਾ ਸਵਾਗਤ ਕਰਦਾ ਜੀ Charda Punjab Tv.
ਹਾਂਜੀ, ਮੈਂ ਨਿਰਮਲ ਸਿੰਘ, ਕਾਰਜਕਾਰੀ ਬਲਾਕ ਆਗੂ ਰਾਮਪੁਰਾ। ਤੇ ਆਪਣਾ ਪਿਛਲੇ ਦਿਨਾਂ ਦੇ ਵਿੱਚ ਜੋ ਜਥੇਬੰਦੀ ਕੰਨੋਂ ਛੇ ਤੋਂ ਅੱਠ ਤਰੀਕ ਤੱਕ ਪੰਜ ਛੇ ਜ਼ਿਲ੍ਹਿਆਂ ਦਾ ਦੌਰਾ ਕਰਿਆ ਗਿਆ ਸੀ, ਉਹਦਾ ਜਾਇਜ਼ਾ ਲਿਆ ਗਿਆ ਸੀਗਾ ਵੀ ਉੱਥੇ ਕੀ ਕੀ ਲੋੜਾਂ ਆਉਣ ਵਾਲੇ ਸਮੇਂ ਦੇ ਵਿੱਚ ਆਉਣਗੀਆਂ, ਕਿਉਂਕਿ ਉਦੋਂ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਬਹੁਤ ਹਾਲਾਤ ਮਾੜੇ ਸੀਗੇ। ਸਾਡੀ ਪੰਜਾਬ ਆਗੂ ਟੀਮ ਗਈ ਸੀ, ਅਸੀਂ ਕੁਝ ਬਲਾਕ ਲੈਵਲ ਦੇ ਆਗੂ ਸੀਗੇ ਉੱਥੇ ਨਾਲ, ਤੇ ਜਾਣੀ ਕਿ ਉੱਥੇ ਹਾਲਾਤ ਇੰਨੇ ਮਾੜੇ ਸੀਗੇ ਉਹਨਾਂ ਦੇ, ਐਂ ਵੱਧ ਤੋਂ ਵੱਧ ਪਰ ਵੱਧ ਤੋਂ ਬਦਤਰ ਹੋਏ ਵੇ ਹੜ੍ਹ ਮਤਲਬ ਹਾਲਾਤ ਸੀਗੇ ਉਹਨਾਂ ਦੇ ਘਰਾਂ ਦੇ ਵਿੱਚ, ਮਤਲਬ ਵੀ ਇੰਨਾ ਜ਼ਿਆਦਾ ਉਹ ਜਿੱਥੋਂ ਪਾਣੀ ਉਤਰ ਚੁੱਕਾ ਸੀ। ਜਦੋਂ ਅਸੀਂ ਜਾ ਕੇ ਦੇਖਿਆ ਤਾਂ ਉੱਥੇ ਮਤਲਬ ਘਰਾਂ ਦੇ ਵਿੱਚੋਂ ਵੀ ਬਦਬੂ ਆ ਰਹੀ ਸੀਗੀ, ਘਰ ਵਿੱਚ ਬਹੁਤ ਡਿੱਗਣ ਲਈ ਤਿਆਰ ਸੀਗੇ। ਤਾਂ ਫਿਰ ਸਾਡੇ ਆਗੂਆਂ ਨੇ, ਉਗਰਾਹਾਂ ਸਾਹਿਬ ਨੇ ਮਤਲਬ ਵੀ ਉਹਨਾਂ ਨੂੰ ਜਾ ਕੇ ਜਦੋਂ ਪੁੱਛਿਆ ਵੀ ਭਾਈ ਤੁਹਾਨੂੰ ਕੀ ਲੋੜ ਹੈ, ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਲੰਬੀ ਕੀ ਲੋੜ ਪੈਣੀ ਹੈ, ਤਾਂ ਉੱਥੇ ਲੋਕਾਂ ਨੇ ਕਾਫੀ ਆਪਦੀਆਂ ਸਮੱਸਿਆਵਾਂ ਦੱਸੀਆਂ, ਜਿਹਦੇ ਵਿੱਚੋਂ ਅਸੀਂ ਉਹਦਾ ਮਤਲਬ ਵੀ ਸਿੱਟਾ ਜਿਹੜਾ ਜੋ ਵੀ ਕੱਢ ਕੇ ਅਸੀਂ ਦੇਖਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਮਤਲਬ ਵੀ ਕਣਕ ਦੀ ਛੇ ਮਹੀਨਿਆਂ ਦੀ ਜੋ ਕਣਕ ਆ, ਇਹਨਾਂ ਕੋਲ ਹੁਣ ਘਰਾਂ ਦੇ ਵਿੱਚ ਕਣਕ ਸੀ ਸਾਰੀ ਭਿੱਜ ਚੁੱਕੀ ਹੈ, ਤੂੜੀ ਭਿੱਜ ਚੁੱਕੀ ਹੈ। ਉਹਨਾਂ ਨੂੰ ਛੇ ਮਹੀਨਿਆਂ ਲਈ ਕਣਕ ਖਾਣ ਲਈ ਤੂੜੀ ਅਤੇ ਨਾਲ ਉਸ ਤੋਂ ਬਾਅਦ ਬੱਚਿਆਂ ਲਈ ਕਿਤਾਬਾਂ, ਜਾਂ ਜਿਵੇਂ ਹੁਣ ਵਾਹਣਾਂ ਦੇ ਵਿੱਚ ਮਿੱਟੀ ਭਰ ਚੁੱਕੀ ਹੈ, ਉਹਦੇ ਮਿੱਟੀ ਚੱਕਣ ਲਈ ਹਜ਼ਾਰਾਂ ਟਰੈਕਟਰ ਡੀਜ਼ਲ ਦਾ ਪ੍ਰਬੰਧ ਕਰਨਾ, ਜਾਂ ਉਹ ਤੋਂ ਬਾਅਦ 'ਚ ਕਣਕ ਬੀਜਣੀ ਹੈ, ਵਧੀਆ ਕਿਸਮ ਦਾ ਬੀਜ, ਡੀ ਏ ਪੀ, ਯੂਰੀਆ ਅਤੇ ਹੋਰ ਜ਼ਰੂਰੀ ਵਸਤਾਂ ਦੇਣ ਦਾ ਯਾਨੀ ਕਿ ਜਥੇਬੰਦੀ ਵੱਲੋਂ ਉਪਰਾਲਾ ਕੀਤਾ ਗਿਆ। ਜਿਵੇਂ ਕਿ ਅਸੀਂ ਵੀ ਭੂੰਦੜ ਇਕਾਈ ਵੱਲੋਂ ਪਿੰਡ ਦੇ ਵਿੱਚੋਂ ਮਤਲਬ ਵੀ ਰਸਤਾਂ ਵਸਤਾਂ ਜੋ ਵੀ ਇਕੱਠਾ ਕੀਤਾ, ਬਿਸਤਰੇ, ਅਣਸਿਉਂਤੇ ਹੋਏ ਸੂਟ, ਦੋ ਪੰਡਾਂ ਸੂਟਾਂ ਦੀਆਂ ਨੇ, ਉਨਾਹਠ ਮਣ ਕਣਕ ਹੋ ਚੁੱਕੀ ਹੈ, ਲਗਭਗ ਇਸ ਟਾਈਮ ਸਤਾਹਠ ਅਠਾਹਠ ਹਜ਼ਾਰ ਰੁਪਈਆ ਇਕੱਠਾ ਹੋ ਚੁੱਕਿਆ, ਹੋਰ ਵੀ ਇਕੱਠਾ ਹੋਣ ਦੀ ਸੰਭਾਵਨਾ ਗੀ। ਅਤੇ ਇੱਕ ਭੁੰਗ ਤੂੜੀ ਦਾ ਵੱਡਾ ਅਤੇ ਹੋਰ ਵੀ ਯਾਨੀ ਕਿ ਉੱਧਰੋਂ ਆ ਰਹੀ ਹੈ ਵੀ ਅਜੇ ਤੂੜੀ ਹੋ ਸਕਦਾ ਹੋਰ ਵੀ ਵੱਧ ਜਾਵੇ, ਤਾਂ ਉਹਨਾਂ ਭਰਾਵਾਂ ਦੀ ਮਤਲਬ ਵੀ ਮਦਦ ਕਰਨ ਲਈ ਲੋਕਾਂ ਨੇ ਕਾਫੀ ਵੱਡਾ ਸਹਿਯੋਗ ਦਿੱਤਾ।
ਕਿਹੜੇ ਏਰੀਏ 'ਚ ਇਹ ਮਦਦ ਹੈ ਜਿਹੜੀ ਤੁਸੀਂ ਲੈ ਕੇ ਜਾਓਗੇ? ਕੋਈ ਸਿਲੈਕਟ ਕੀਤਾ ਵੀ ਅਸੀਂ ਇਸ ਏਰੀਏ ਨੂੰ ਸਾਂਭਾਂਗੇ? ਕਿਉਂਕਿ ਉੱਥੇ ਮੈਂ ਗਿਆ ਸੀਗਾ, ਮੈਂ ਦੇਖਿਆ ਵੀ ਕਈ ਜਗ੍ਹਾ ਤੇ ਇੱਕ ਜਗ੍ਹਾ ਤੇ ਤਿੰਨ ਤਿੰਨ ਪਹੁੰਚ ਰਹੇ ਆ, ਬਾਕੀ ਜਗ੍ਹਾ ਤੇ ਕੋਈ ਪਹੁੰਚ ਵੀ ਨਹੀਂ ਰਿਹਾ।
ਨਹੀਂ, ਸਾਡੇ ਜਥੇਬੰਦੀ ਵੱਲੋਂ ਇਹ ਬਣਾਇਆ ਗਿਆ ਗਾ, ਜਿਵੇਂ ਮਤਲਬ ਵੀ ਸਾਨੂੰ ਫਾਜ਼ਿਲਕੇ ਨਾਲ ਲਾਇਆ ਗਿਆ। ਫਾਜ਼ਿਲਕੇ ਦੇ ਵਿੱਚ ਅਸੀਂ ਚਾਰ ਜ਼ਿਲ੍ਹੇ ਜੁੜੇ ਗਏ ਆ, ਬਠਿੰਡਾ, ਮਾਨਸਾ, ਮੁਕਤਸਰ ਤੇ ਫਰੀਦਕੋਟ, ਤੇ ਬਾਕੀ ਜਿਹੜਾ ਮਤਲਬ ਵੀ ਹੜ੍ਹਾਂ ਦੀ ਮਾਰ ਤੋਂ ਬਚਿਆ ਹੋਇਆ ਫਾਜ਼ਿਲਕਾ, ਅਸੀਂ ਮਤਲਬ ਪੰਜੇ ਜ਼ਿਲ੍ਹੇ ਰਲ ਕੇ ਫਾਜ਼ਿਲਕੇ ਦੀ ਮਦਦ ਕਰਾਂਗੇ। ਇਵੇਂ ਜਿਵੇਂ ਉੱਧਰ ਹੁਸ਼ਿਆਰਪੁਰ ਵਾਲਿਆਂ ਦੀ ਇਹ ਕੁਛ ਜ਼ਿਲ੍ਹੇ ਜੋੜ ਤੇ, ਉੱਧਰ ਗੁਰਦਾਸਪੁਰ ਨਾਲ ਜੋੜ ਤੇ, ਅੰਮ੍ਰਿਤਸਰ ਨਾਲ ਜੋੜ ਤੇ, ਜਾਂ ਫਿਰੋਜ਼ਪੁਰ ਦੇ ਤੇ ਤਰਨਤਾਰਨ ਨੂੰ ਇੱਕ ਵਾਰੀ ਉਹਨਾਂ ਨੂੰ ਕਿਹਾ ਵੀ ਉੱਥੇ ਥੋੜ੍ਹਾ ਨੁਕਸਾਨ ਘੱਟ ਸੀਗਾ, ਵੀ ਉਹ ਇੱਕ ਤਰ੍ਹਾਂ ਬਾਕੀ ਬਚਦੇ ਜ਼ਿਲ੍ਹੇ ਉਹ ਆਪ ਦਾ ਆਪ ਸੰਭਾਲਣਗੇ, ਜੇ ਜ਼ਰੂਰਤ ਪਈ ਤਾਂ ਇੱਧਰੋਂ ਵੀ ਅਸੀਂ ਉਹਨਾਂ ਦੀ ਮਦਦ ਕਰਾਂਗੇ।
ਮੁੱਖ ਟੀਚਾ ਕੀ ਹੈ? ਕਣਕ ਜਿਹੜੀ ਇਕੱਠੀ ਕਰੀ ਹੈ ਬੀਜ ਲਈ ਪਰਪਜ਼ ਨਾਲ ਕਰ ਰਹੇ ਹੋ ਜਾਂ ਖਾਣ ਲਈ ਕਰ ਰਹੇ ਹੋ? ਅਗਰ ਬੀਜ ਦੇ ਪਰਪਜ਼ ਨਾਲ ਕਰ ਰਹੇ ਹੋ ਕਿ ਡੀਏਪੀ ਯੂਰੀਆ ਤੱਕ ਵੀ ਜਾਓਗੇ?
ਤੇ ਕਣਕ ਖਾਣ ਲਈ ਵੀ ਦੇਣੀ ਆ ਤੇ ਬੀਜ ਵੀ ਦੇਵਾਂਗੇ, ਡੀਏਪੀ ਯੂਰੀਆ ਵੀ ਦੇਵਾਂਗੇ।
ਹੂੰ। ਤਾਂ ਮੈਂ ਪ੍ਰਧਾਨ ਜੀ ਨਾਲ ਵੀ ਦੋ ਚਾਰ ਗੱਲਾਂ ਕਰਨਾ ਚਾਹੂੰਗਾ। ਪ੍ਰਧਾਨ ਜੀ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਨਾਲ ਵਾਲੇ ਪਿੰਡਾਂ ਨੂੰ ਤੇ ਆਪਣੇ ਪਿੰਡ ਦਾ ਕਿਵੇਂ ਧੰਨਵਾਦ ਕਰਨਾ ਚਾਹੁੰਦੇ ਹੋ ਜਿਨ੍ਹਾਂ ਨੇ ਉਪਰਾਲਾ ਕੀਤਾ?
ਅਸੀਂ ਭੂੰਦੜ ਨਗਰ ਨਿਓ ਸਾਰੀਆਂ ਸਮਾਜ ਸੇਵੀ ਜਿੰਨੀਆਂ ਵੀ ਟੀਮਾਂ, ਜਥੇਬੰਦੀਆਂ ਸਾਰੀਆਂ ਦੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਬਾਬੇ ਨਾਨਕ ਦੇ ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਜੋ ਨਾਅਰਾ ਲਾਇਆ ਉਸ 'ਤੇ ਜੋ ਸਾਰੇ ਆਪਾਂ ਚੱਲ ਰਹੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਮਾਜ ਸੇਵੀ ਪੱਤਰਕਾਰ ਜੋ ਭਾਈਚਾਰਾ ਸਾਡਾ, ਇਹ ਵੀ ਅੱਗੇ ਹੋ ਕੇ ਜੋ ਕਿ ਸਾਰਿਆਂ ਨੂੰ ਸੰਦੇਸ਼ ਦਿੱਤਾ ਵੀ ਇੱਥੇ ਆਹ ਚੀਜ਼ ਦੀ ਲੋੜ ਆ, ਇੱਥੇ ਆਹ ਚੀਜ਼ ਦੀ ਲੋੜ ਆ। ਉਵੇਂ ਜੇਕਰ ਨੌਜਵਾਨ ਭਰਾ ਸਾਡੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਜੋ ਕਿ ਸਾਰੇ ਰਲ ਮਿਲ ਕੇ ਬਹੁਤ ਵੱਡਾ ਉਪਰਾਲਾ ਕਰ ਰਹੇ ਹਨ, ਜੋ ਕਿ ਸਾਨੂੰ ਲੋੜ ਹੈ ਅੱਜ ਤੋਂ ਦੂਜੇ ਤੋਂ ਇੱਕ ਦੂਜੇ ਨੂੰ ਦੂਜੇ ਦੀ ਬਾਂਹ ਫੜਨ ਦੀ ਲੋੜ ਹੈ। ਸੋ ਧੰਨਵਾਦ ਆ ਸਾਰੇ ਭਰਾਵਾਂ ਦਾ।
ਹੂੰ।
ਤਾਂ ਬਾਬਾ ਜੀ ਸਾਡੇ ਨਾਲ ਖੜੇ ਹਨ। ਅਹ ਬਾਬਾ ਜੀ, ਅਹ ਜਿਵੇਂ ਆਪਾਂ ਦੇਖਿਆ ਪੰਜਾਬ ਤੇ ਕਾਫੀ ਧੱਬੇ ਵੀ ਲੱਗਿਆ ਵੀ ਪੰਜਾਬ ਏਦਾਂ, ਪੰਜਾਬ ਏਦਾਂ। ਜਿਹੜਾ ਹੁਣ ਇਹ ਪਿੱਛੇ ਇਨਸੀਡੈਂਟ ਹੋਇਆ, ਇਹਦੇ ਵਿੱਚ ਤੁਸੀਂ ਪੰਜਾਬ ਨੂੰ ਵੀ ਦੇਖਿਆ ਤੇ ਬਾਬੇ ਨਾਨਕ ਦੇ ਫਲਸਫੇ ਨੂੰ ਵੀ ਦੇਖਿਆ, ਕੀ ਤੁਹਾਡੇ ਵੱਲੋਂ ਅਰਦਾਸ ਜਾਂ ਕੀ ਸੁਨੇਹਾ ਲੋਕਾਂ ਨੂੰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜਾ ਪੰਜਾਬ ਆ ਉਹਨੂੰ ਕਈ ਤਰ੍ਹਾਂ ਦੇ ਨਾਲ ਬਦਨਾਮ ਵੀ ਕਰਿਆ ਜਾਂਦਾ ਵੀ ਇਹ ਜੀ ਪੰਜਾਬ ਆ ਜਿਹੜਾ ਨਸ਼ੇੜੀਆਂ ਦਾ ਪੰਜਾਬ ਰਹਿ ਗਿਆ। ਇੱਥੇ ਜਿਹੜੇ ਸਾਡੇ ਨੌਜਵਾਨ ਵੀਰ ਆ ਉਹਨਾਂ ਨੂੰ ਮੰਡੀਰ ਕਹਿ ਕੇ ਤਰ੍ਹਾਂ ਤਰ੍ਹਾਂ ਦੇ ਨਾਵਾਂ ਨਾਲ ਬਦਨਾਮ ਵੀ ਕਰਿਆ ਜਾਂਦਾ ਹੈ। ਪਰ ਅੱਜ ਜਿਹੜੀ ਹੈ, ਜਿਹੜੇ ਸਾਡੇ ਪੰਜਾਬ ਦੇ ਹਾਲਾਤ ਸੀ ਉਹਨਾਂ ਨੂੰ ਨਜਿੱਠਣ ਵਾਸਤੇ ਜਿੱਥੇ ਸਾਡੇ ਸਿਆਣੇ ਸੂਝਵਾਨ ਸੱਜਣ ਅੱਗੇ ਆਏ, ਉੱਥੇ ਜ਼ਿਆਦਾਤਰ ਨੌਜਵਾਨ ਵੀਰ ਅੱਗੇ ਆਏ ਆ, ਜਿਨ੍ਹਾਂ ਨੂੰ ਲੋਕ ਤਰ੍ਹਾਂ ਤਰ੍ਹਾਂ ਦੇ ਕਹਿੰਦੇ ਸੀ, ਉਹੀ ਸਾਰਿਆਂ ਨਾਲੋਂ ਅੱਗੇ ਹੋ ਕੇ ਖੜ੍ਹੇ ਹੈ। ਤੇ ਦੂਸਰੀ ਗੱਲ ਵੀ ਇਹ ਹੈ ਵੀ ਅਸੀਂ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਜੀ, ਪੰਜਾਬ ਜਿਹੜਾ ਹੈ ਗੁਰਾਂ ਦੇ ਨਾਂ ਤੇ ਵਸਦਾ ਹੈ ਤੇ ਸਤਿਗੁਰੂ ਇਹ ਪੰਜਾਬ ਨੂੰ ਚੜ੍ਹਦੀਆਂ ਕਲਾਂ ਰੱਖਣ। ਇਹਨੂੰ ਢਾਉਣ ਵਾਲੇ ਜਾਂ ਤਰ੍ਹਾਂ ਤਰ੍ਹਾਂ ਦੀਆਂ ਢਾਹਾਂ ਲਾਉਣ ਵਾਲੇ ਆਏ, ਪਰ ਪੰਜਾਬ ਨੂੰ ਅੱਜ ਤੱਕ ਕੋਈ ਦਬਾ ਨਹੀਂ ਸਕਿਆ। ਤੇ ਗੁਰੂ ਸਾਹਿਬ ਮਿਹਰ ਕਰਨ, ਆਉਣ ਵਾਲਾ ਸਮਾਂ ਸਾਰਿਆਂ ਲਈ ਚੰਗਾ ਤੇ ਚੜ੍ਹਦੀ ਕਲਾ ਹੋਵੇ, ਇਹੀ ਸਾਡੀ ਤੇ।
ਹੂੰ। ਤਾਂ ਪ੍ਰਧਾਨ ਜੀ, ਮੈਂ ਇੱਥੇ ਇਹ ਪੁੱਛਣਾ ਚਾਹੂੰਗਾ, ਤੁਹਾਡਾ ਵੰਡਣ ਦਾ ਤਰੀਕਾ ਕੀ ਰਹੂਗਾ, ਕਿਸ ਢੰਗ ਨਾਲ ਤੁਸੀਂ ਇਹਨੂੰ ਵੰਡ ਰਹੇ ਹੋ?
ਦੇਖੋ, ਇਹ ਵੰਡਣ ਦਾ ਤਰੀਕਾ ਸਾਡਾ ਇਹ ਹੋਊਗਾ, ਸਾਡੇ ਜਿਹੜੇ ਜ਼ਿਲ੍ਹੇ ਪ੍ਰਭਾਵਿਤ ਹੋਏ ਆ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਸਾਡੇ ਜਿਹੜੇ ਆਗੂ ਨੇ ਉੱਥੇ, ਜ਼ਿਲ੍ਹਾ ਆਗੂ ਆ, ਬਲਾਕ ਆਗੂ ਆ ਜਾਂ ਪਿੰਡ ਇਕਾਈਆਂ ਦੇ ਆਗੂ ਆ, ਉਹਨਾਂ ਦੀਆਂ ਡਿਊਟੀਆਂ ਲੱਗ ਚੁੱਕੀਆਂ ਨੇ। ਉਹ ਪਿੰਡਾਂ ਦੇ ਵਿੱਚ ਜਿਹੜੇ ਪ੍ਰਭਾਵਿਤ ਪਿੰਡ ਆ ਉਹਨਾਂ ਪਿੰਡਾਂ ਦਾ ਸਰਵੇਖਣ ਕਰ ਰਹੇ ਨੇ ਵੀ ਇਸ ਪਿੰਡ ਦੇ ਵਿੱਚ ਕਿੰਨੇ ਘਰ ਨੇ, ਇੱਕ ਘਰ ਦੇ ਵਿੱਚ ਕਿੰਨੇ ਜੀਅ ਆ। ਉਹਨਾਂ ਦੀਆਂ ਬਕਾਇਦਾ ਲਿਸਟਾਂ ਬਣ ਰਹੀਆਂ ਨੇ। ਪਹਿਲਾਂ ਥੱਲੇ ਵਾਲੇ ਪਾਸਿਓਂ ਜਿਹੜਾ ਮਤਲਬ ਮਜ਼ਦੂਰ ਭਾਈਚਾਰੇ ਆ, ਗਰੀਬ ਆ, ਉਸ ਤੋਂ ਬਾਅਦ ਬੇਜ਼ਮੀਨੇ ਕਿਸਾਨ ਲਾ ਲਓ, ਛੋਟੇ ਕਿਸਾਨ ਲਾ ਲਓ, ਜਾਂ ਉਸ ਤੋਂ ਬਾਅਦ ਉੱਪਰ ਵਾਲੇ ਕਿਸਾਨ, ਉਹਨਾਂ ਨੂੰ ਮਤਲਬ ਤਰਤੀਬਵਾਰ ਐ ਥੱਲੇ ਤੋਂ ਉੱਪਰ ਨੂੰ ਜਾਵਾਂਗੇ। ਇਹ ਨਹੀਂ ਹੋਊਗਾ ਵੀ ਅਸੀਂ ਵੱਡਿਆਂ ਨੂੰ ਦੇ ਦਾਂਗੇ ਤੇ ਛੋਟਿਆਂ ਨੂੰ ਛੱਡ ਦਾਂਗੇ। ਦੇਵਾਂਗੇ ਸਾਰਿਆਂ ਨੂੰ, ਪਰ ਦੇਵਾਂਗੇ ਥੱਲੇ ਵਾਲੇ ਪਾਸੇ ਉੱਪਰ ਨੂੰ।
ਹੂੰ। ਤਾਂ ਇਹ ਸਨ ਸਾਡੇ ਨਾਲ ਪਿੰਡ ਦੇ ਨੁਮਾਇੰਦੇ, ਜਿਨ੍ਹਾਂ ਨੇ ਬਖੂਬੀ ਦੱਸਿਆ ਕਿ ਕਿਸ ਤਰ੍ਹਾਂ ਅਸੀਂ ਇਹ ਸੇਵਾ ਨਿਭਾ ਰਹੇ ਹਾਂ, ਕਿਸ ਤਰ੍ਹਾਂ ਅਸੀਂ ਇਹ ਸੇਵਾ ਇਕੱਠੀ ਕੀਤੀ ਹੈ। ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਵੀ ਜਰੂਰ ਨਗਰੋਂ ਨਗਰੀ ਇਕੱਠੇ ਹੋ ਕੇ ਜਿੰਨੀ ਕੁ ਜਿੱਥੇ ਮਦਦ ਦੀ ਲੋੜ ਪੈਂਦੀ ਹੈ, ਪਹਿਲਾਂ ਪਤਾ ਕਰਕੇ ਉੱਥੇ ਇਹਨਾਂ ਲੋਕਾਂ ਦੀ ਮਦਦ ਜ਼ਰੂਰ ਕੀਤੀ ਜਾਵੇ, ਕਿਉਂਕਿ ਉਹ ਵੀ ਆਪਣੇ ਭੈਣ ਭਾਈ ਨੇ। ਤੇ ਸਾਡੇ ਬਾਬੇ ਨਾਨਕ ਦਾ ਇਹੀ ਫਲਸਫਾ ਕਹਿੰਦਾ ਵੀ ਜਦੋਂ ਕੋਈ ਦੁੱਖ ਤਕਲੀਫ ਦੇ ਵਿੱਚ ਆ ਤਾਂ ਇੱਕ ਦੂਜੇ ਵੱਲ ਸਾਨੂੰ ਹੱਥ ਵਧਾਉਣਾ ਚਾਹੀਦਾ। ਤਾਂ ਤੁਸੀਂ ਦੇਖ ਰਹੇ ਹੋ Charda Punjab Tv.